ਡਿਜੀਟਲ ਮੀਡੀਆ ਤੇ ਕਾਫੀ ਸਰਗਰਮ ਭਾਬੀ ਕਮਲਕੌਰ ਦੇ ਨਾਮ ਨਾਲ ਮਸ਼ਹੂਰ ਕੰਚਨ ਕੁਮਾਰੀ ਦੀ ਆਦੇਸ਼ ਮੈਡੀਕਲ ਯੂਨੀਵਰਸਿਟੀ ਵਠਿੰਡਾ ਦੇ ਨੇੜੇ ਪਾਰਕਿੰਗ ਵਿੱਚ ਬੰਦ ਗੱਡੀ ਵਿੱਚ ਲਾਸ਼ ਮਿਲੀ ਸੀ ਤਾਂ ਮਿਲੀ ਜਾਣਕਾਰੀ ਅਨੁਸਾਰ ਕਮਲਕੌਰ ਦੀ ਲਾਸ਼ ਲਗਭਗ 2-3 ਦਿਨ ਪੁਰਾਣੀ ਦੱਸੀ ਗਈ ਸੀ ਦੱਸਦੀ ਹੈ ਕਿ ਕੰਚਨ ਕੁਮਾਰੀ ਉਰਫ ਕਮਲਕੌਰ ਭਾਬੀ ਲੁਧਿਆਣਾ ਦੀ ਰਹਿਣ ਵਾਲੀ ਸੀ ਕੰਚਨ ਕੁਮਾਰੀ ਡਿਜੀਟਲ ਮੀਡੀਆ ਉੱਤੇ ਅਸ਼ਲੀਲ ਵੀਡੀਓਜ਼ ਕਰਨ ਚਰਚਾ ਦੇ ਵਿੱਚ ਰਹਿੰਦੀ ਸੀ ਨਾਲ ਹੀ ਇਹ ਵੀ ਦੱਸਦੀ ਹੈ ਕਿ ਜਿੱਥੇ ਹੁਣ ਨਿਹੰਗ ਸਿੰਘ ਨੇ ਭਾਬੀ ਕਮਲਕੌਰ ਦੇ ਹੱਕ ਚ ਬੋਲਦਿਆਂ ਇੱਕ ਵੀਡੀਓ ਡਿਜੀਟਲ ਮੀਡੀਆ ਤੇ ਸਾਂਝੀ ਕੀਤੀ ਤਾਂ ਉੱਥੇ ਹੀ ਹਿਰਾਸਤ ਵਿੱਚ ਲੈ ਗਏ ਦੋਸ਼ੀ ਨਿਹੰਗਾ ਅਮਰਿਤਪਾਲ ਮੈਰੋ ਦੇ ਹੱਕ ਵਿੱਚ ਇੱਕ ਹੋਰ ਨਿਹੰਗ ਸਿੰਘ ਨੇ ਸਟੈਂਡ ਲਿਆ ਵੀਡੀਓ ਵਿੱਚ ਕਈ ਵੱਡੇ ਖੁਲਾਸੇ ਕੀਤੇ ਨੇ ਕਿਹੜੇ ਖੁਲਾਸੇ ਕੀਤੇ ਨੇ ਆਓ ਤੁਹਾਨੂੰ ਉਹਨਾਂ ਦੇ ਬਿਆਨਾਂ ਦੇ ਜ਼ਰੀਏ ਸੁਣਾ ਦਿੰਦੇ ਆਂ ਪ੍ਰਵਾਸੀ ਵੀਰਾਂ ਦੀ ਜਿਹੜੀ ਬੀਬੀ ਆ ਔਰਤ ਆ ਜਿਹਦਾ ਨਾਂ ਕਮਲਕੌਰ ਦੇ ਨਾਂ ਤੇ ਉਹਨੇ ਆਈਡੀਆ ਵਗੈਰਾ ਬਣਾ ਕੇ ਤੇ ਬਹੁਤ ਜ਼ਿਆਦਾ ਗੰਦ phਰੋਸਿਆ ਉਹ ਕਾਫੀ ਸਮੇਂ ਤੋਂ ਉਹਦੀ ਅਸ਼ਲੀਲਤਾ ਜਿਹੜੀ ਆ ਉਹ ਸੋਸ਼ਲ ਮੀਡੀਆ ਤੇ ਫੈਰਦੀ ਸੀ ਤੇ ਉਹ ਬੱਚਿਆਂ ਤੇ ਮਾੜਾ ਪ੍ਰਭਾਵ ਪਾਉਂਦੀ ਸੀ ਕਈ ਵਾਰ ਯਤਨ ਕੀਤੇ ਗਏ ਕਿ ਇਹਨਾਂ ਨੂੰ ਸਮਝਾਇਆ ਜਾਵੇ ਪਰ ਕਹਿੰਦੇ ਹੁੰਦੇ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮੰਨਤੇ ਜਿਨ੍ਹਾਂ ਨੇ ਵੀ ਸਿੰਘਾਂ ਨੇ ਸੇਵਾ ਲਈ ਆ ਅਸੀਂ ਅਮਰਤਪਾਲ ਮਹਿਰੋਂ ਦੇ ਜਥੇ ਨੇ ਉਹਦੀ ਜ਼ਿੰਮੇਵਾਰੀ ਲਈ ਆ ਜਿਹੜੇ ਸਿੰਘਾਂ ਨੇ ਵੀ ਸੇਵਾ ਲਈ ਆ ਅਮਰਤਪਾਲ ਦੇ ਜਥੇ ਦੇ ਮਹਿਰੋਂ ਦੇ ਜਥੇ ਨੇ ਲਈ ਆ ਤੇ ਉਹ ਵੀ ਉਹਨਾਂ ਦੀ ਅਸੀਂ ਜੋਗ ਕਾਨੂੰਨੀ ਮਦਦ ਜਿੰਨਾ ਹੋ ਸਕਿਆ ਅਸੀਂ ਉਹਨਾਂ ਦੇ ਨਾਲ ਖੜਾਂਗੇ ਕਿਉਂਕਿ ਉਹਨਾਂ ਨੇ ਬਾਬਾ ਸੁੱਖਾ ਸਿੰਘ ਤੇ ਮਤਾਬ ਸਿੰਘ ਵਾਲਾ ਇਤਿਹਾਸ ਸਿਰਜਣ ਦੀ ਕੋਸ਼ਿਸ਼ ਕੀਤੀ ਆ ਕਿ ਮਸਾ ਰੰਗੜ ਜੋ ਉੱਥੇ ਕਰਦਾ ਸੀ ਕੰਜਰੀਆਂ ਚਾਹੁੰਦਾ ਸੀ ਤੇ ਇਹ ਜਿਹੜੀ ਬਦਚਲਨ ਬੀਬੀ ਆ ਇਹਨੇ ਵੀ ਇਹੀ ਕੰਫੜਿਆ ਹੋਇਆ ਸੀਗਾ ਹੁਣ ਕਈ ਹੋਰ ਲੋਕ ਵੀ ਇਹੋ ਜਿਹਾ ਕੰਮ ਕਰਦੇ ਆ YouTube ਤੇ ਤੁਸੀਂ ਆਪਦਾ ਕੰਟੈਂਟ ਪਾਓ ਮਨੋਰੰਜਨ ਕਰੋ ਪਰ ਘਟੋ ਘਟ ਅਸ਼ਲੀਲਤਾ ਨਾ ਪਰੋਸੋ ਕਿਉਂਕਿ ਇਹ ਬਦਚਲਨ ਮੈਂ ਕਿਉਂ ਕਿਹਾ ਕਿਉਂਕਿ ਇਹਨੇ ਕੌਰ ਨਾਲ ਖਾ ਕੇ ਤੇ ਸਾਰੀਆਂ ਪੰਜਾਬੀ ਬੱਚੀਆਂ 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 ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ ਸਿੱਖਾਂ ਦੇ ਨਾਲ ਨਾਲ ਸਿੰਘ ਤੇ ਕੌਰ ਲੱਗਦਾ ਤੇ ਪੰਜਾਬੀ ਪੰਜਾਬ ਵਿੱਚ ਹੀ ਜ਼ਿਆਦਾਤਰ ਸਿੱਖ ਰਹਿੰਦੇ ਨੇ ਵੈਸੇ ਤਾਂ ਸਿੱਖ ਵਰਲਡ ਵਿੱਚ ਫੈਲੇ ਹੋਏ ਨੇ ਪਰ ਇਹਨਾਂ ਨੇ ਪੂਰੀ ਕੌਮ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਕੀਤੀ ਆ ਕੋਝੀ ਸਾਜ਼ਿਸ਼ ਤੇ ਉਹਦਾ ਅੰਜਾਮ ਜਿਹੜਾ ਉਹ ਕੀ ਹੋਇਆ ਕਿ ਉਸ ਨੂੰ ਆਪਦੀ ਜਾਨ ਤੋਂ ਹੱਥ ਧੋਣੇ ਪਏ ਹੁਣ ਕਈਆਂ ਨੂੰ ਇੱਥੇ ਹਮਦਰਦੀ ਵੀ ਆ ਕਈ ਚੰਨਾ ਵਾਲੇ ਚੀਕਾ ਮਾਰੀ ਜਾਂਦੇ ਆ ਕਿ ਐਦਾਂ ਹੋ ਗਿਆ ਆ ਨਹੀਂ ਹੋਣਾ ਚਾਹੀਦਾ ਸੀ ਆ ਹੋਣਾ ਚਾਹੀਦਾ ਸੀ ਦੇਖੋ ਖਾਲਸਾ ਪੰਥ ਬਦੀ ਕੀ ਨਹੀਂ ਕਰਦਾ ਪਰ ਖਾਲਸਾ ਪੰਥ ਕਿਸੇ ਵੀ ਵੱਦ ਚੱਲਣ ਅਚਰਣ ਵਾਲਿਆਂ ਨੂੰ ਬਖਸ਼ਦਾ ਨਹੀਂਗਾ ਉਹ ਚਾਹੇ ਘਰ ਚ ਹੋਣ ਤੇ ਬਾਹਰ ਚ ਹੋ। ਸੋ ਮੇਰਾ ਇਹ ਵੀਡੀਓ ਮੈਸੇਜ ਬਣਾਉਣ ਦਾ ਇੱਕੋ ਹੀ ਇੱਕ ਮਕਸਦ ਆ ਕਿ ਅਮਰਪਾਲ ਮਹਿਰੋਂ ਦੇ ਜਥੇ ਨੇ ਜੇ ਇਹ ਕੀਤਾ ਕਿਉਂਕਿ ਸੋਸ਼ਲ ਮੀਡੀਆ ਤੇ ਕਈ ਕੁਝ ਕਿਉਂਕਿ ਮੈਂ ਅਮਰਪਾਲ ਨੂੰ ਵੀ ਸੁਣਿਆ ਸੀਗਾ ਉਹਨਾਂ ਨੇ ਕੀਤਾ ਤੇ ਸ਼ਾਬਾਸ਼ ਅਸੀਂ ਚਟਾਨ ਵਾਂਗੂ ਨਹੀਂ ਬੰਦਿਆਂ ਵਾਂਗ ਉਹਨਾਂ ਦੇ ਨਾਲ ਖੜਾਾਂਗੇ ਤੇ ਮੈਂ ਸਮੂਚੀਆਂ ਸੰਗਤਾਂ ਨੂੰ ਵੀ ਬੇਨਤੀ ਕਰਦਾ ਕਿ ਉਹਨਾਂ ਸਿੰਘਾਂ ਦਾ ਸਹਿਯੋਗ ਕਰਨ ਦੀ ਲੋੜ ਹੈਗੀ ਆ ਕਾਨੂੰਨੀ ਪੱਧਰ ਤੇ ਵਕੀਲ ਕਰਨੇ ਪੈਣ ਉਹ ਵੀ ਮਹਾਰਾਜ ਕਿਰਪਾ ਕਰੇ ਆਪਾਂ ਸਾਰੇ ਜਣੇ ਕਰੀਏ ਜੇ ਕੋਈ ਹੋਰ ਕਿਸੇ ਤਰ੍ਹਾਂ ਦੀ سپورਟ ਦੀ ਲੋੜ ਆ ਤੇ ਆਪਾਂ ਕਰੀਏ ਪਹਿਲੀ ਤੇ ਗੱਲ ਉਹਨਾਂ ਤੇ ਐਫ ਆਈ ਆਰ ਦਰਜ ਨਹੀਂ ਸੀ ਹੋਣੀ ਚਾਹੀਦੀ ਚਲੋ ਕਾਨੂੰਨ ਅਨੁਸਾਰ ਜੇ ਕੋਈ ਗੱਲ ਹੋਈ ਵੀ ਆ ਤੇ ਮੈਨੂੰ ਇਸ ਗੱਲ ਦਾ ਵੀ ਥੋੜਾ ਮਾਣ ਮਹਿਸੂਸ ਹੋਇਆ ਪੰਜਾਬੀਆਂ ਤੇ ਕਿ ਉਹਦੇ ਸਸਕਾਰ ਤੇ ਕਲ ਕੋਈ ਨਹੀਂ ਗਿਆ ਕਿਉਂਕਿ ਔਰੰਗਜ਼ੇਬ ਦੀ ਇੱਕ ਕਬਰ ਤੇ ਦੀਵਾ ਜਗਾਉਣ ਵਾਲਾ ਨਹੀਂ ਹੈਗਾ ਕੋਈ ਜਿਹਨੇ ਮਾੜੇ ਮੰਦੇ ਕੰਮੀ ਨਾਨਕਾ ਜਦਕਦ ਮੰੰਦਾ ਹੋਏ ਸੋ ਉਹਨੂੰ ਕੀਤੇ ਦੀ ਸਜ਼ਾ ਮਿਲੀ ਆ ਤੇ ਜਿਹੜੇ ਦੂਜੇ ਬੱਚੇ ਬੱਚੀਆਂ ਸੋਸ਼ਲ ਮੀਡੀਆ ਤੇ ਕੰਮ ਕਰਦੇ ਉਹਨਾਂ ਵਾਸਤੇ ਅਮਰਪਾਲ ਮਹਿਰੋਂ ਦੇ ਜਿਹਾ ਨੇ ਕੰਮ ਮਾਰ ਕੇ ਟੰਗਿਆ ਤੇ ਉਹਨਾਂ ਨੂੰ ਦੱਸਿਆ ਕਿ ਹੜ ਜੋ ਆਵਾਜ਼ ਆਜੋ ਨਿਵਾਰੀ ਵੜੀ ਆ ਸਕਦੀ ਹੈ ਆ ਸਕਦੀ ਸ਼ਬਦ ਮੈਂ ਵਰਤਿਆ ਸੋ ਇਸ ਕਰਕੇ ਭਾਈ ਸਾਨੂੰ ਸਾਰਿਆਂ ਨੂੰ ਇਕੱਤਰ ਹੋਣਾ ਚਾਹੀਦਾ ਜਿੱਥੇ ਕੋਈ ਇਹੋ ਜਿਹਾ ਹੈਗਾ ਉਹਨੂੰ ਪਹਿਲਾਂ ਪਿਆਰ ਨਾਲ ਸਮਝਾਉਣਾ ਚਾਹੀਦਾ ਕਿ ਨਾ ਭਾਈ ਨਾ ਨਾ ਕਰ ਸੋ ਇਹ ਕਾਬਲੇ ਤਰੀਫ਼ ਸੇਵਾ ਕੀਤੀ ਹੈ ਸਿੰਘਾਂ ਨੇ ਮਹਾਰਾਜ ਅਰਦਾਸ ਕਰਦੇ ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਦਿਨ ਦੁਗਣੀ ਰਾਤ ਦੁਗਣੀ ਤਰਤੀ